ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੈਨਲ ਵਤਨ ਦੀ ਮਿੱਟੀ ਤੇ ਮੈਂ ਗੱਲ ਕਰ ਰਿਹਾ ਹਾਂ ਰਮਨ ਕੁਮਾਰ, ਪੱਤਰਕਾਰ ਚਵਿੰਡਾ ਦੇਵੀ, ਤੇ ਮੇਰੇ ਨਾਲ ਨੇ ਨਛੱਤਰ ਪੰਧੇਰ। ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਆਓ ਦੇਖੀਏ ਕੁਝ ਲਾਈਵ ਤਸਵੀਰਾਂ ਤੇ ਕਰੀਏ ਸੰਗਤਾਂ ਦੇ ਦਰਸ਼ਨ। ਦੇਖਦੇ ਰਹੋ ਵਤਨ ਦੀ ਮਿੱਟੀ ਚੈਨਲ।
ਥਾਲੀ ਇੱਥੋਂ ਮੈਂ ਲੈ ਆਉਣਾ।
ਹੌਲੀ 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 ਹੌਲੀ। ਉਹ ਰੁਕ ਜਾ ਦੋ ਮਿੰਟ।
ਉਹ ਪਿੱਛੇ ਹੋ ਥੋੜਾ, ਪਿੱਛੇ ਆ ਤੂੰ ਵੀ। ਆੜੀ ਨਹੀਂ ਗਏ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੀ ਸਾਧ ਸੰਗਤ ਨੂੰ ਲੱਖ ਲੱਖ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਦੀਆਂ ਮੁਬਾਰਕਾਂ ਹੋਣ। ਬੜੀ ਸੰਗਤ ਸ਼ਰਧਾ ਦੇ ਭਾਵਨਾ ਦੇ ਨਾਲ ਨਗਰ ਕੀਰਤਨ ਲਾ ਕੇ ਲੈ ਕੇ ਜਗ੍ਹਾ ਜਗ੍ਹਾ ਤੇ ਲੰਗਰ ਦੇ ਪੜਾਅ ਲੈ ਕੇ ਸਾਰੀ ਸਾਧ ਸੰਗਤ ਨੂੰ ਬਾਬੇ ਜੀਵਨ ਸਿੰਘ ਦੇ ਪੜਾਅ ਦੇ ਉੱਤੇ ਪਹੁੰਚੇ ਹਨ। ਸਾਰੀ ਸਾਧ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।